ਸੋ ਕਹੋ ਟਲ ਗੁਰ ਸੇਵੀਐ ਅਹਨਸ ਸਹਜ ਸੁਪਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਹੋਐ ਸਿਫਤੁ ਖਸਮਨੀ ਨੂਰ ਅਰਸ ਹਉ ਕਰਸ ਹਉ ਤਦ ਰਿਠੇ ਜੇ ਸਚੇ ਪਾਤ ਸੁਹ ਮਲ ਜਨਮ ਜਨਮ ਦੀ ਬਤੀ ਸਜਣ ਸਚਾ ਪਾਤ ਸਾਹੂ ਸਿਰ ਸਾਹੰਦੈ ਜਿਸ ਪਾਸ ਬਹਿਠੇ ਆ ਸੋਹੀਐ ਸਵਨਾ ਦਾਵੀ ਸਜਣ ਸਚਾ ਪਾਤ ਸਾਹੋ ਸਿਰ ਸਾਹਾਂ ਲੈ ਜਿਸ ਪਾਸ ਬਹਿਠਿਆ ਸੋਹੀ ਸਵਨਾ ਦਾ ਵੇਸਾ ਹੋ ਸਤਨਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾਂ चरण कमल सों जाका मन लीना से जन तृप्त आघाई गुण अमोल जिस हृदय ना बसे ਤੇ ਨਰ ਤ੍ਰਿਸ਼ਨਾੰਤਿਰ ਖਾਈ ਚਰਨ ਕਾਮਲ ਸੋ ਜਾ ਕਾ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗੋਣ ਅਮੋਲ ਜਿਸ ਰਿਦੈ ਨ ਵਸੇ ਆ ਤੇ ਨਰ ਤ੍ਰਿਸ਼ਨਾ ਤਿਰਖਾਈ ਹਰ ਅਰਾਧੇ ਰੋਗ ਆਨੰਦ ਆਈ ਜਿਸਨੋ ਵਿਸਰਾ ਮੇਰਾ ਰਾਮ ਸਨੇਹੀ ਤਿਸ ਲਖ ਬੇਜਨ ਜਾਣ ਆਈ ਰਹਾ ਜਹ ਜਨ ਓਟ ਗਹੀ ਪ੍ਰਾਵਤ ਤੇਰੀ ਸੇ ਸੁਖੀਏ ਪ੍ਰਭ ਸਰਣੇ ਜਿਹ ਨਾਰਿ ਦਿਸਰਿਆ ਪੁਰਖ ਵਿਦਾਤ ਤੇ ਦੁਖੀ ਆ ਮਹ ਗਨਣ ਜਿਹ ਗੁਰ ਮਾਨ ਪ੍ਰਭੂ ਲਿਵ ਲਾਈ ਜਹ ਮਹਾ ਆਨੰਦ ਰਸ ਕਰਿਆ ਜਹ ਪ੍ਰਭੂ ਦਸਾਰ ਗੁਰ ਤੇ ਬੇ ਮੁਖਾਈ ਤੇ ਨਰਕ ਘੋਰ ਮਹ ਪਰਿਆ ਜਿਤ ਕੋ ਲਾਇ ਤਿਤ ਹੀ ਲਾਗਾ ਤਸੋਹੀ ਵਰਤਾਰਾ ਨਾਨਕ ਸੈ ਪਕਰੀ ਸੰਤਨ ਕੀ ਰਿਦਾ ਭਏ ਮਗਨ ਚਰਨ ਨਾਰਾ ਜਿਤ ਕੋ ਲਾਇ ਤਿਤ ਹੀ ਲਗਾ ਤਸੋਹੀ ਵਰਤਾਰਾ ਨਾਨਕ ਸਹਿ ਪਕਰੀ ਸੰਤਨ ਕੀ ਹਿਰਦੈ ਭੈ ਮਗਨ ਚਰਨ ਨਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਚਰਨ ਕਮਲ ਸਿਉ ਜਾਕਾ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗੁਣ ਅਮੋਲ ਜਿਸ ਰਿਹਾ ਨਾ ਵਸਿਆ ਤੇ ਨਰ ਤ੍ਰਿਸ਼ਨਾ ਤਿਰਖਾਈ